ਕੈਨੇਡਾ ਦੇ ਰਾਜਨੀਤਿਕ ਹਾਲਾਤ ਸਾਰਿਆਂ ਨੂੰ ਪਤਾ ਹੈ। ਜਸਟਿਨ ਟਰੂਡੋ ਆਪਣੀ ਪੋਸਟ ਤੋਂ
ਮੇਰਾ ਨਾਮ ਸਰਬਜੀਤ ਹੈ ਜੀ। ਪੰਜਾਬ ਸਰਕਾਰ ਨੇ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਕੀਤਾ, ਉਹਦਾ ਉਪਰਾਲਾ ਕੀਤਾ, ਪੰਜਾਬ ਸਰਕਾਰ ਦਾ ਧੰਨਵਾਦੀ ਅਸੀਂ ਆ। ਜਿਹੜਾ ਕਿ ਅਸੀਂ ਅ, ਸਾਡਾ ਪੰਜ ਤੋਂ ਛੇ ਹਜ਼ਾਰ ਰੁਪਏ ਬਿੱਲ ਆਉਂਦਾ ਸੀਗਾ, ਉਹ ਹੁਣ ਅਸੀਂ ਬਿੱਲ ਜਿਹੜਾ ਹੈਗਾ ਹੋਰ ਪਾਸੇ ਖਰਚੇ ਅਸੀਂ ਕਰ ਸਕਦੇ, ਉਸ ਬਿੱਲ ਨੂੰ ਬਚਤ ਕਰਕੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਾਂ ਘਰ ਦੇ ਕੋਈ ਰਾਸ਼ਨ ਵਾਸਤੇ ਅਸੀਂ ਯੂਜ਼ ਕਰ ਸਕਦੇ ਹਾਂ। ਅ, ਪੰਜਾਬ ਸਰਕਾਰ ਨੇ ਬੜੀ ਮਿਹਰਬਾਨੀ ਕੀਤੀ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਚੋਂ ਨੱਬੇ ਫੀਸਦੀ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹਨ।
ਸਰਕਾਰ ਦੇ ਬਹੁਤ ਹੀ ਧੰਨਵਾਦ ਕਰਦੇ ਹਾਂ, ਜੋ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਪੰਜ ਛੇ ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀਗਾ, ਅਸੀਂ ਉਹਦੇ ਨਾਲ ਹੋਰ ਵੀ ਕਈ ਸਰਕਲ ਚਲਾ ਲਏ ਹਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਜਿਹੇ ਉਪਰਾਲੇ ਦੀ ਪੰਜਾਬ ਵਾਸੀ ਸ਼ਲਾਘਾ ਕਰਦੇ ਨਹੀਂ ਥੱਕਦੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਐਜ਼ ਏ ਪੀਐਮ ਅਸਤੀਫਾ ਦੇ ਚੁੱਕੇ ਨੇ। ਮੌਜੂਦਾ ਸਥਿਤੀ ਕੀ ਹੈ, ਉਸ ਦੇ ਲਈ, ਉਸ ਤੇ ਜਾਣਨ ਲਈ ਅਸੀਂ ਗੱਲਬਾਤ ਕਰਾਂਗੇ ਆਪਣੇ ਇੱਕ ਐਨ ਆਰ ਆਈ ਨਾਲ, ਜਿਹੜੇ ਕਿ ਇੱਥੇ ਅਮ- ਇੰਡੀਆ ਦੇ ਵਿੱਚ ਆਰਮੀ ਦੇ ਵਿੱਚ ਬਤੌਰ ਕੈਪਟਨ ਉਹਨਾਂ ਨੇ ਸੇਵਾ ਨਿਭਾਈ ਹੈ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦੇ ਨਾਲ ਜਾ ਕੇ ਵਸ ਗਏ ਨੇ ਔਰ ਐਨ ਆਰ ਆਈ ਹੋਣ ਦੇ ਨਾਤੇ, ਕਿਉਂਕਿ ਉਹਨਾਂ ਦਾ ਅ, ਭਾਰਤ ਨਾਲ ਵੀ ਬੜਾ ਪਿਆਰ ਹੈ, ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਆਉਂਦੇ ਨੇ, ਉਹ ਵੀ ਇੱਥੇ ਮੌਜੂਦ ਨੇ। ਕੈਨੇਡਾ ਦੇ ਇਸ ਵੇਲੇ ਰਾਜਨੀਤਿਕ ਹਾਲਾਤ ਕੀ ਨੇ? ਕਿਆ ਪੰਜਾਬੀਆਂ ਨੂੰ ਇਸ ਰਾਜਨੀਤਿਕ ਹਾਲਾਤ ਦੇ ਚਲਦਿਆਂ ਅੱਗੋਂ ਆਉਣ ਵਾਲੀਆਂ ਮੁਸ਼ਕਲਾਂ ਹੋਣਗੀਆਂ ਕਿ ਉਹਨਾਂ ਦੇ ਲਈ ਆਸਾਨ ਹੋਏਗਾ? ਕਿਉਂਕਿ ਜਸਟਿਨ ਟਰੂਡੋ ਦੇ ਸਮੇਂ ਦੌਰਾਨ ਪੰਜਾਬੀਆਂ ਨੂੰ ਕਾਫੀ ਰਾਹਤ ਸੀਗੀ। ਸੋ ਅਸੀਂ ਇਸ ਬਾਬਤ ਸਾਰੀ ਗੱਲਬਾਤ ਕਰਨੇ ਹਾਂ ਅ, ਕੈਪਟਨ ਸਾਹਿਬ ਨਾਲ। ਕੈਪਟਨ ਸਾਹਿਬ, ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ ਦੇ ਟੀਵੀ ਦੇ ਵਿੱਚ। ਮੈਨੂੰ ਇਹ ਦੱਸਿਓ ਕਿ ਇਸ ਵੇਲੇ ਜੋ ਹਾਲਾਤ ਨੇ ਕੈਨੇਡਾ ਦੇ, ਕਿਉਂਕਿ ਜਸਟਿਨ ਟਰੂਡੋ ਜਿਹੜੇ ਪੀਐਮ ਸੀਗੇ ਕੈਨੇਡਾ ਦੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਉੱਥੇ ਰਾਜਨੀਤਿਕ ਰਾਜਨੀਤਿਕ ਉਥਲ-ਪੁਥਲ ਹੋਈ ਹੋਈ ਹੈ ਤੇ ਹੁਣ ਅਗਲਾ ਸ- ਤਾਜ ਕਿਹਦੇ ਸਿਰ ਤੇ ਚੱਲਦਾ, ਇਸ ਨੂੰ ਥੋੜਾ ਜਿਹਾ ਟਾਈਮ ਲੱਗੇਗਾ। ਹੁਣ ਜਿਹੜਾ ਵੀ ਆਏਗਾ, ਉੱਥੇ ਦੁਬਾਰਾ ਕੁਰਸੀ ਤੇ ਬੈਠੇਗਾ, ਕਿਆ ਉਹਦਾ ਲਿਬਰਲਾਈਜ਼ ਹੋਏਗਾ ਪੰਜਾਬ ਲਈ, ਹਿ- ਹਿੰਦੁਸਤਾਨ ਦੇ ਲਈ? ਕਿਆ ਜਿਸ ਤਰ੍ਹਾਂ ਪਹਿਲੇ ਟੂਰਿਸਟ ਵੀਜ਼ੇ ਦੀ ਗੱਲ ਕਰ ਲਈਏ, ਜੇ ਟੂਰਿਸਟ ਵੀਜ਼ਾ ਬਹੁਤ ਆਰਾਮ ਲਿਬਰਲਾਈਜ਼ ਮਿਲਦਾ ਸੀਗਾ, ਸਟੱਡੀ ਵੀਜ਼ਾ ਬੜੇ ਆਰਾਮ ਨਾਲ ਅਸੀਂ ਲੈ ਕੇ ਇੱਥੋਂ ਜਾਂਦੇ ਸੀਗੇ, ਉੱਥੇ ਜਾ ਕੇ ਪੜ੍ਹਦੇ ਵੀ ਸੀਗੇ ਤੇ ਜ- ਬਹੁਤ ਜਲਦ ਅਸੀਂ ਪੀਆਰ ਵੀ ਲੈ ਲੈਂਦੇ ਸੀਗੇ। ਸੋ ਇਸ ਹਾਲਾਤ ਤੇ ਥੋੜਾ ਚਾਨਣਾ ਪਾਇਓ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਇਹ ਸਾਰੀਆਂ ਚਿੰਤਾ ਲੈ ਕੇ, ਆਪਣੇ ਬੱਚਿਆਂ ਦੇ ਵਿਊ ਲੈ ਕੇ ਇੱਥੇ ਪਹੁੰਚੇ ਹੋ। ਤੁਹਾਡਾ ਕੋਟ-ਕੋਟ ਧੰਨਵਾਦ। ਦਾਸ Capt Vijay Sharma. ਸਭ ਤੋਂ ਪਹਿਲਾਂ ਗੱਲ ਤੁਸੀਂ ਕੀਤੀ ਆ, ਵਾਕਿਆ ਉੱਥੇ ਦੇ ਹਾਲਾਤ ਇਸ ਵੇਲੇ ਬਹੁਤ ਸੁਖਾਵੇਂ ਨਹੀਂ ਹੈਗੇ ਜਿਹੜੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਸੀ।
ਜੀ।
ਉੱਥੇ ਦੇ ਹਾਲਾਤ ਇੱਦਾਂ ਵਿਗੜਨ ਦਾ ਮੇਨ ਕਾਰਨ ਇਹ ਹੋ ਗਿਆ ਕਿ ਤੁਸੀਂ ਜਸਟ ਹੁਣ ਦੇਖਿਆ ਕਿ ਟਰੂਡੋ ਸਾਹਿਬ ਨੇ ਅਸਤੀਫਾ ਦੇ ਦਿੱਤਾ ਵਾ, ਜਿਹਦੀ ਕਿ ਇੱਕ ਸਮੇਂ ਤੁਸੀਂ ਯਾਦ ਹੋਏਗਾ ਵੀ ਮੇਰਾ ਖਿਆਲ ਉੱਨੀ ਸੌ ਦੋ ਹਜ਼ਾਰ ਪੰਦਰਾਂ ਚ ਉਹਦੀ ਸਰਕਾਰ ਬਣੀ ਸੀ, ਨੌ ਸਾਲ ਲਗਾਤਾਰ ਉਹ ਚੱਲੀ ਆ ਦੋ ਵਾਰੀ। ਉਸ ਸਮੇਂ ਉਹਦਾ ਜਿਹੜਾ ਗ੍ਰਾਫ ਸੀ ਉਹ ਪਚਾਸੀ ਪਰਸੈਂਟ ਸੀ ਤੇ ਤੁਸੀਂ ਆ ਕੱਲ੍ਹ ਦਾ ਸਰਵੇ ਵੇਖ ਲਓ, ਉਹਦਾ ਦਸ ਕਿ ਨੌ ਪਰਸੈਂਟ ਦਾ ਉਹਦਾ ਉਹ ਆ ਰਿਹਾ ਵਾ।
ਹੂੰ ਹੂੰ ਹੂੰ
ਮਤਲਬ ਇੰਨਾ ਥੱਲੇ ਆਉਣ ਦਾ ਕਾਰਨ ਇਹ 'ਚ ਸਭ ਤੋਂ ਵੱਡਾ ਮੈਂ ਸਮਝਦਾ ਫੈਕਟ ਇਹ ਵਾ, ਜਿਹੜੀ ਇਮੀਗ੍ਰੇਸ਼ਨ ਪਾਲਿਸੀਆਂ ਸੀ ਉਹ ਬਹੁਤ ਜ਼ਿਆਦਾ ਡਾਊਨ ਹੋ ਗਈਆਂ, ਬੜੀਆਂ ਰਿਲੈਕਸ ਹੋ ਗਈਆਂ।
ਹੂੰ ਹੂੰ
ਇਸ ਕਰਕੇ ਕੁਝ ਬਹੁਤ ਸ਼ੋਰਟ ਸਮੇਂ ਦੇ ਵਿੱਚ ਹੀ ਬਹੁਤ ਸਾਰੇ ਬੱਚੇ ਸਾਡੇ ਉੱਥੇ ਪਹੁੰਚ ਗਏ।
ਜੀ।
ਤੁਸੀਂ ਦੇਖਿਆ ਹੋਏਗਾ ਆਪਣੇ ਪਿੰਡ 'ਚ, ਆਪਣੀ ਸੁਸਾਇਟੀ 'ਚ ਹਰ ਇੱਕ ਬੰਦਾ ਇੱਕੋ ਪੰਜਾਬੀਆਂ ਦੀ ਸੋਚ ਰਹਿ ਗਈ ਸੀ ਕਿ ਬੱਚੇ ਨੂੰ ਪਲੱਸ ਟੂ ਕਰਕੇ ਆਈਲੈਟਸ ਕਰਵਾ ਕੇ ਤੇ ਬਾਹਰ ਭੇਜ ਦਿਓ।
ਬਿਲਕੁਲ।
ਜਿੱਥੋਂ ਤੱਕ ਮੈਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਪਲੱਸ ਟੂ ਤੋਂ ਬਾਅਦ ਕੋਈ ਡਿਗਰੀ ਨਹੀਂ ਰਹਿ ਗਈ, ਜਸਟ ਪਲੱਸ ਟੂ, ਉਹਦੇ ਬਾਅਦ ਆਪਣਾ ਆਈ ਆਈਲੈਟਸ ਕਰੋ ਤੇ ਕੈਨੇਡਾ ਜਾਓ, ਇਹ ਸੀ।
ਹੂੰ ਹੂੰ ਕੈਨੇਡਾ ਜੀ।
ਕਿਸੇ ਨੇ ਇਹ ਸੋਚਿਆ ਨਹੀਂ ਕਿ ਬੱਚੇ ਨੂੰ ਆਪਾਂ ਉੱਥੇ ਜਾ ਕੇ ਕਿਵੇਂ ਸੈਟਿੰਗ ਕਰਨਾ ਵਾ। ਉਹ ਤੋਂ ਬਾਅਦ ਬੇਸਿਕਲੀ ਇਹ 'ਚ ਮੈਂ ਸਮਝਦਾ ਵਾਂ ਵੀ ਇਹ ਜਿਹੜਾ ਇਹਦਾ ਰਿਜ਼ਾਈਨ ਕਰਨ ਦਾ ਮੇਨ ਕਾਰਨ ਇਸੇ ਦਾ ਸੀ ਕਿ ਇਹਨੇ ਬਹੁਤ ਜ਼ਿਆਦਾ ਉਹਨੂੰ ਰਿਲੈਕਸ ਕਰਤਾ।
ਜੀ ਸ਼ਰਮਾ ਜੀ, ਅਸੀਂ ਅਹ, ਤੁਸੀਂ ਪਿਛਲੀਆਂ ਗੱਲਾਂ ਕਰਦੇ ਪਏ ਹੋ ਕਿ ਜਸਟਿਨ ਟਰੂਡੋ ਨੇ ਜਿਹੜੀ ਪਾਲਿਸੀ ਸੀਗੀ, ਬੜੀ ਇਮੀਗ੍ਰੇਸ਼ਨ ਪਾਲਿਸੀ ਬੜੀ ਲਿਬਰਲਾਈਜ਼ ਕੀਤੀ ਹੋਈ ਸੀਗੀ, ਪਰ ਜੇ ਝਾਤ ਮਾਰੀਏ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕੈਨੇਡਾ ਨੇ ਸ- ਜਿਹੜੇ ਆਪਣੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਅਹ, ਉਹ ਲਿਆਂਦੀ ਸੀਗੀ ਕਿ ਇੱਥੋਂ ਦੇ ਪੰਜਾਬੀਆਂ ਨੂੰ ਇੱਥੋਂ ਤੱਕ ਕਹਿਤਾ ਸੀਗਾ ਕਿ ਪੰਜਾਬੀਆਂ ਨੂੰ ਵੀਜ਼ਾ ਹੀ ਨਹੀਂ ਦੇਣਾ। ਸਟੱਡੀ ਤੋਂ ਇੱਥੇ ਜਿਹੜੇ ਜਾਂਦੇ ਨੇ, ਉਹ ਸਟੱਡੀ ਦੇ ਉੱਤੇ, ਸਟੱਡੀ ਵੀਜ਼ੇ ਦੇ ਉੱਤੇ ਵੀ ਅ, ਕਾਫੀ ਪ੍ਰਤੀਬੰਧ ਲਗਾ ਦਿੱਤੇ ਸੀ, ਯਾਨੀ ਕਾਫੀ ਰੋਕ ਲਗਾ ਦਿੱਤੀ ਸੀਗੀ। ਅ, ਇਸ ਦਾ ਕਾਰਨ ਕੀ ਹੈਗਾ?
ਦੇਖੋ, ਇਹਦਾ ਸਭ ਤੋਂ ਵੱਡਾ ਕਾਰਨ ਇਹ ਹੋ ਗਿਆ ਕਿ ਸਾਡੇ ਬੱਚੇ ਬਹੁਤ ਵੱਡੀ ਬਲਕ ਡਿਮਾਂਡ ਦੇ ਵਿੱਚ ਉੱਥੇ ਪਹੁੰਚ ਗਏ।
ਹੂੰ
ਉਹਨਾਂ ਨੇ ਜਾ ਕੇ ਸਾਡੇ ਕੰਮਕਾਰ, ਉਹਨਾਂ ਦੀਆਂ ਨੌਕਰੀਆਂ ਉਹ ਸਾਰੀਆਂ ਆਪ ਕਰ ਲਈਆਂ।
ਹੂੰ
ਮੈਂ ਤੁਹਾਨੂੰ ਬਿਲਕੁਲ ਸੱਚਾਈ ਗੱਲ ਦੱਸਾਂ ਭਈ ਉੱਥੇ ਦੇ ਗੋਰੇ ਇਸ ਵੇਲੇ ਸਾਡੇ ਪੰਜਾਬੀਆਂ ਤੋਂ ਤੰਗ ਆ ਗਏ ਨੇ।
ਹੂੰ
ਹਰ ਘਰ 'ਚ ਤੁਸੀਂ ਦੇਖਦੇ ਪਏ ਵੀਡੀਓ ਕਿੱਦਾਂ ਆ ਰਹੀਆਂ, ਗੋ ਬੈਕ, ਗੋ ਬੈਕ। ਉਹਦਾ ਕਾਰਨ ਇਹ ਵਾ ਕਿ ਇਹਨਾਂ ਨੇ ਸਾਰੀਆਂ ਉਹ ਜੋਬਾਂ ਆਪ ਲੈ ਲਈਆਂ, ਕੱਲੀਆਂ ਜੋਬਾਂ ਨਹੀਂ ਲੈ ਲਈਆਂ। ਉੱਥੇ ਦਾ ਇੱਕ ਰੂਲ ਸੀ ਵੀ ਤੁਸੀਂ ਕਿਸੇ ਵੀ ਬੰਦੇ ਨੂੰ ਸੋਲਾਂ ਜਾਂ ਸਤਾਰਾਂ ਡਾਲਰ ਤੋਂ ਘੱਟ ਸੈਲਰੀ ਨਹੀਂ ਦੇਣੀ ਪਰ ਹਾਵਰਸ।
ਜੀ ਜੀ ਜੀ
ਪਰ ਇੱਕ ਸਾਡਾ ਪੰਜਾਬੀ ਸੀ ਜਿਹਨੇ ਕੰਮ ਕਰਨ ਵਾਸਤੇ ਉਹ ਦਸ, ਬਾਰਾਂ, ਤੇਰਾਂ, ਨੌ ਤੱਕ ਵੀ ਉੱਥੇ ਬੱਚੇ ਕੰਮ ਕਰਦੇ ਪਏ ਨੇ।
ਹੂੰ ਹੂੰ
ਉਹ ਹੁਣ ਤੁਸੀਂ ਜੋਬਾਂ ਤੁਸੀਂ ਲੈ ਲਈਆਂ ਤੇ ਜਿਹੜਾ ਗੋਰਾ ਉੱਥੇ ਕੰਮ ਵੀਹ ਤੇ ਕਰਦਾ ਪਿਆ ਸੀ, ਅਠਾਰਾਂ ਤੇ ਕਰਦਾ ਪਿਆ ਸੀ, ਉਹ ਵਿਚਾਰਾ ਵਿਹਲਾ ਹੋ ਗਿਆ।
ਜੀ
ਸਭ ਤੋਂ ਵੱਡਾ ਫੈਕਟ ਇਹ ਪਿਆ ਕਿ ਉੱਥੇ ਜਾਣ ਤੋਂ ਬਾਅਦ ਉਹ ਲੋਕੀ ਬਿਲਕੁਲ ਵਿਹਲੇ ਹੋ ਗਏ, ਉਹਨਾਂ ਦੀਆਂ ਜੌਬ ਓਪਰਚੁਨਿਟੀਆਂ ਸਾਰੀਆਂ ਸਾਡੇ ਕੋਲ ਆ ਗਈਆਂ।
ਜਸਟਿਨ ਟਰੂਡੋ ਹੀ ਸੀਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਸੀਗੀ, ਬਹੁਤ ਇਹਦੇ ਚ ਲਿਬਰਲਾਈਜ਼ ਕੀਤਾ ਹੋਇਆ ਸੀਗਾ। ਅਸੀਂ ਪਲੱਸ ਟੂ ਕਰਕੇ ਸਿੱਧਾ ਹੀ ਆਈਲੈਟਸ ਕਰਕੇ ਤੇ ਕੈਨੇਡਾ ਦੇ ਹੀ ਹਵਾਈ ਜਹਾਜ਼ ਪਕੜ ਲੈਂਦੇ ਸੀਗੇ ਤੇ ਉੱਥੇ ਸਟੱਡੀ ਵੀਜ਼ੇ ਦੇ ਉੱਤੇ ਜਦੋਂ ਸਾਨੂੰ ਜੌਬ ਕਰਨ ਦੇ ਵੀ ਕੋਈ ਘੰਟੇ ਕੁਝ ਸਰਕਾਰ ਵੱਲੋਂ ਨਿਯਮਿਤ ਸੀਗਾ ਕਿ ਵੀ ਇਹ ਘੰਟੇ ਨੇ ਪੰਜਾਬੀ ਇੱਥੇ ਆ ਕੇ ਨੌਕਰੀ ਵੀ ਕਰ ਸਕਦਾ, ਪੈਸੇ ਵੀ ਕਮਾ ਸਕਦਾ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਉੱਥੇ ਜਿਹੜਾ ਪੰਜਾਬੀ ਹੈਗਾ, ਜਿਹੜਾ ਤੈਅ ਉੱਥੇ ਮਾਨਕ ਸੀਗਾ ਕਿ ਪੰਦਰਾਂ ਡਾਲਰ, ਸੋਲਾਂ ਡਾਲਰ ਪਰ ਆਵਰ ਤੁਸੀਂ ਲੈ ਸਕਦੇ ਹੋ, ਨੌ ਤੇ ਵੀ ਕੰਮ ਕਰਦਾ ਸੀ। ਇਹਦਾ ਮੇਨ ਕਾਰਨ ਕੀ ਹੈ? ਕਿਆ ਗੋਰਾ ਉਹਨਾਂ ਨੂੰ ਪੰਦਰਾਂ ਨੌ ਡਾਲਰ ਤੇ ਰੱਖਦਾ ਸੀਗਾ ਕਿ ਪੰਜਾਬੀ ਹੀ ਉਹਨਾਂ ਨੂੰ ਉਸ ਉਹਦਾ ਸ਼ੋਸ਼ਣ ਕਰਦੇ ਸੀਗੇ?
ਇਹ ਨਾ ਤੁਸੀਂ ਬੜਾ ਅਹਿਮ ਸਵਾਲ ਪੁੱਛ ਲਿਆ ਵਾ। ਉਹ ਕੀ ਕਹਿੰਦੇ ਪੰਜਾਬੀ ਚ, ਤੂੰ ਰਹਿਣ ਦੇ ਛੇੜ ਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਏ ਨਹੀਂ ਜਾਣੇ।
ਹੂੰ
ਇਹ ਜੋ ਵੀ ਕੁਝ ਉੱਥੇ ਹੋ ਰਿਹਾ ਬੱਚਿਆਂ ਦੇ ਨਾਲ, ਤੁਸੀਂ ਬੁਰਾ ਨਾ ਮੰਨਿਓ, ਮੈਂ ਵੀ ਇੱਕ ਪੰਜਾਬੀ ਆ, ਨੱਬੇ ਪਰਸੈਂਟ ਆਪਣੇ ਲੋਕੀ ਉੱਥੇ ਖਿਲਾਫ ਕਰਦੇ ਪਏ ਨੇ।
ਹੂੰ ਹੂੰ
ਇਹੋ ਜਿਹੜੇ ਬੰਦੇ ਆਪਣੇ ਨੇ, ਉਹਨਾਂ ਨੂੰ ਪਤਾ ਵਾ ਕਿ ਜੇ ਪੰਦਰਾਂ ਸੋਲਾਂ ਡਾਲਰ ਇਹਦਾ ਰੇਟ ਹੈਗਾ ਵਾ ਤੇ ਉਹ ਅੱਠ ਦਸ ਤੇ ਉਹਨਾਂ ਨੂੰ ਲੈ ਕੇ ਉਹ ਕਰਦੇ ਪਏ ਨੇ। ਖਾਸ ਕਰਕੇ ਪੰਜਾਬੀ ਬੜੇ ਲੋਕਾਂ ਨਾਲ ਮੇਰੀ ਇੱਥੇ ਵਾਰਤਾਲਾਪ ਹੁੰਦੀ ਆ, ਬੜੇ ਬੱਚਿਆਂ ਨੂੰ। ਦੂਜੀ ਗੱਲ, ਉਹ ਕੰਮ ਵੀ ਕਰਾਉਂਦੇ ਨੇ ਤੇ ਪੈਸੇ ਵੀ ਟਾਈਮ ਨਾਲ ਨਹੀਂ ਦਿੰਦੇ।
ਹੂੰ ਹੂੰ
ਮੈਂ ਬੜੇ ਕੇਸਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਜਾ ਕੇ ਉਹਨਾਂ ਨੂੰ ਦੱਸਿਆ, ਬਈ ਤੁਸੀਂ ਪੰਜਾਬੀ ਹੋ, ਥੋੜਾ ਬੱਚਾ ਇਹਨਾਂ ਬੱਚਿਆਂ ਤੇ ਤਰਸ ਕਰੋ, ਇਹ ਵੀ ਆਪਣੇ ਘਰ-ਬਾਰ ਛੱਡ ਕੇ ਆਏ ਨੇ, ਉਹ ਕੁਛ ਨਹੀਂ ਤੇ ਕਮ ਸੇ ਕਮ ਇਹਨਾਂ ਦਾ ਜਿਹੜਾ ਰੇਟ ਬਣਦਾ ਉਹ ਤੇ ਦਿਓ।
ਹੂੰ
ਉਹ ਰੇਟ ਵੀ ਛੱਡੋ, ਜੋ ਤੁਸੀਂ ਅੱਠ ਦਸ ਤੇ ਕੰਮ ਕਰਵਾਇਆ ਵਾ ਉਹ ਵੀ ਪੈਸੇ ਦੇਣ ਨੂੰ ਤਿਆਰ ਨਹੀਂ ਆ। ਇਹ ਖਾਸ ਕਰਕੇ ਸਾਡੇ ਪੰਜਾਬੀਆਂ ਦਾ ਕਮਾਲ ਕਹਿ ਸਕਦਾ ਮੈਂ ਤੇ, ਭਾਵੇਂ ਮੈਂ ਵੀ ਪੰਜਾਬੀ ਹਾਂ।
ਜੀ, ਮੈਂ ਇੱਕ ਗੱਲ ਹੋਰ ਇਹਦੇ ਵਿੱਚ ਦੇਖੀ ਹੈ, ਪੰਜਾਬੀ ਜਿਹੜਾ ਉੱਥੇ ਜਾ ਕੇ ਵਸ ਜਾਂਦਾ ਹੈ, ਜਿਹਨੂੰ ਉੱਥੋਂ ਦੀ ਹਵਾ ਕਹਿ ਸਕਦੇ ਆ ਕਿ ਜਿਨ੍ਹਾਂ ਨੂੰ ਉੱਥੋਂ ਦਾ ਰੰਗ ਚੜ ਜਾਂਦਾ ਹੈ, ਉੱਥੇ ਜਾ ਕੇ ਉਹ ਫਿਰ ਉਹੀ ਸੋਚਦਾ ਹੈ ਕਿ ਅਸੀਂ ਵੀ ਜਿਸ ਤਰ੍ਹਾਂ ਪੰਜਾਬ 'ਚ ਰਹਿੰਦੇ ਸੀਗੇ ਉਸੇ ਤਰ੍ਹਾਂ ਕੈਨੇਡਾ 'ਚ ਰਹਿੰਦੇ ਆ। ਜਿਸ ਤਰ੍ਹਾਂ ਉੱਥੇ ਤੁਸੀਂ ਹਾਰਨ ਨਹੀਂ ਕਾਰ ਦਾ ਆਪਣੇ ਨਹੀਂ ਵਜਾ ਸਕਦੇ, ਲਾਊਡ ਸਪੀਕਰ ਤੇ ਆਪਣੇ ਜਿਹੜਾ ਕਾਰ ਦਾ ਸਟੀਰੀਓ ਉਹਦੀ ਆਵਾਜ਼ ਬੜੀ ਘੱਟ ਰੱਖਦੇ ਹੋ, ਜਿਹੜੇ ਅੰਗਰੇਜ਼ ਲੋਕ ਜਿਸ ਤਰ੍ਹਾਂ ਕਰਦੇ ਸੀ। ਮਗਰ ਜਿਸ ਤਰ੍ਹਾਂ ਮੈਂ ਵੀ ਦੇਖਿਆ ਕਿ ਪੰਜਾਬੀ ਉੱਥੇ ਜਿਹੜਾ ਜਾ ਕੇ ਰਹਿੰਦਾ ਹੈ, ਉਹ ਉਸ ਚੀਜ਼ ਦੀ ਪਰਵਾਹ ਨਹੀਂ ਕਰਦਾ, ਚਾਹੇ ਉਹਦਾ ਚਲਾਨ ਵੀ ਕੱਟਿਆ ਜਾਂਦਾ ਹੈ, ਮਗਰ ਉਹ ਆਵਾਜ਼ ਵੀ ਉੱਚੀ ਰੱਖਦਾ ਹੈ ਤੇ ਹੁੱਲੜਬਾਜ਼ੀ ਬਹੁਤ ਕਰਦਾ। ਇਹ ਵੀ ਇੱਕ ਤੁਸੀਂ ਸਮਝਦੇ ਹੋ ਕਿ ਖਾ ਮੇਨ ਵਜ੍ਹਾ ਹੈ ਕਿ ਪੰਜਾਬੀਆਂ ਨੂੰ ਕਿਉਂ ਇਸ ਵੇਲੇ ਮਨਾ ਕਰਨਾ ਸ਼ੁਰੂ ਕੀਤਾ?
ਦੇਖੋ, ਇੱਕ ਗੱਲ ਆ ਭਈ ਜਸਟਿਨ ਟਰੂਡੋ ਨੇ ਜਿੰਨੇ ਵੀਜ਼ੇ ਦਿੱਤੇ ਨੇ ਨਾ, ਉਹਨੇ ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੀ ਨਹੀਂ ਹੈ। ਹੁਣ ਅੱਜ ਕਹਿੰਦੇ ਪਏ ਨਾ ਵੱਖਵਾਦੀ, ਅੱਤਵਾਦੀ ਸਭ ਉੱਥੇ ਪਹੁੰਚ ਗਏ ਨੇ, ਜੋ ਗੈਂਗਸਟਰ ਆ ਉਹ ਉੱਥੇ ਬੈਠੇ ਆਪਰੇਟ ਕਰਦੇ ਪਏ ਨੇ। ਇਹ ਕਿਵੇਂ ਕਰਦੇ ਪਏ ਨੇ? ਇਹਨਾਂ ਨੂੰ ਕੌਣ ਲੈ ਕੇ ਗਿਆ? ਕੀ ਸਾਡੀ ਡਿਊਟੀ ਨਹੀਂ ਬਣਦੀ ਕਿ ਜਿਹੜੇ ਬੰਦੇ ਨੂੰ ਆਪਾਂ ਵੀਜ਼ਾ ਦੇਣ ਲੱਗੇ ਆ ਉਹਦੀ ਬੈਕਗ੍ਰਾਉਂਡ ਚੈੱਕ ਕਰ ਲਈਏ, ਉਹ ਬੰਦਾ ਵੱਖਵਾਦੀ ਤੇ ਨਹੀਂ ਆ, ਉਹ ਬੰਦਾ ਕੋਈ ਕਿੱਦਾਂ ਦੀ ਸੋਚ ਰੱਖਦਾ ਆਪਣੇ ਨੇਸ਼ਨ ਪ੍ਰਤੀ? ਇਹ ਕਿਸੇ ਨੇ ਚੈੱਕ ਨਹੀਂ ਕੀਤਾ। ਅੱਜ ਦੀ ਡੇਟ ਵਿੱਚ ਤੁਸੀਂ ਬੁਰਾ ਨਾ ਮੰਨਿਓ, ਜੇ ਅਸੀਂ ਪੰਦਰਾਂ ਚੋਰ ਫੜੇ ਜਾਂਦੇ ਨੇ ਤੇ ਵਿੱਚੋਂ ਬਾਰਾਂ ਸਾਡੇ ਪੰਜਾਬ ਦੇ ਨੁਮਾਇੰਦੇ ਨੇ। ਕਾਰ ਚੋਰੀ, ਬੈਟਰੀਆਂ ਚੋਰੀ, ਕੀ ਕਹਿੰਦੇ ਗੈਂਗਸਟਰ ਦਾ ਕੰਮ, ਧਮਕੀਆਂ, ਇਹ ਸਭ ਮੇਰਾ ਖਿਆਲ ਪੰਜਾਬ ਤੋਂ ਭਾਵੇਂ ਘੱਟ ਹੁੰਦੀਆਂ ਹੋਣਗੀਆਂ, ਇਸ ਵੇਲੇ ਕੈਨੇਡਾ ਤੇ ਬਹੁਤ ਬੁਰਾ ਹਾਲ ਜੀ।
ਬਰੈਂਪਟਨ ਦੀ ਘਟਨਾ ਹੋਈ ਸੀਗੀ ਤਾਜ਼ਾ, ਬਰੈਂਪਟਨ ਗੁਰਦੁਆਰਾ ਸਾਹਿਬ ਮੰਦਿਰ ਦੇ ਵਿੱਚ ਇੱਕ ਕੈਂਪ ਲੱਗਾ ਹੋਇਆ ਸੀਗਾ ਤੇ ਉੱਥੇ ਕਿਹਾ ਜਾ ਰਿਹਾ ਹੈ ਕਿ ਖਾਲਿਸਤਾਨੀ ਸਮਰਥਕਾਂ ਨੇ ਉਹਦੇ ਤੇ ਹਮਲਾ ਕਰ ਦਿੱਤਾ। ਉੱਥੇ ਕਾਫੀ ਚਰਚਾ ਹੋਈ, ਕਾਫੀ ਵਿਵਾਦ ਉੱਠਿਆ, ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਉਹਦੇ ਖਿਲਾਫ ਪ੍ਰਦਰਸ਼ਨ ਵੀ ਹੋਏ। ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਅੱਤਵਾਦੀ ਗੈਂਗਸਟਰ ਹੁਣ ਉੱਥੇ ਜਾ ਕੇ ਵਸ ਗਏ ਨੇ, ਇਹ ਇਹਦਾ ਵਾਕਈ ਹੀ ਨਤੀਜਾ ਇਹੀ ਹੈ ਕਿ ਸਾਡੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਬਹੁਤ ਜ਼ਿਆਦਾ ਲਿਬਰਲਾਈਜ਼ ਸੀਗੀ। ਸਾਰੇ ਗੈਂਗਸਟਰ ਅੱਜ ਦੀ ਤਰੀਕ ਦੇ ਵਿੱਚ ਵੀ ਉੱਥੇ ਜਾ ਕੇ ਬੈਠੇ ਹੋਏ ਨੇ, ਇੱਥੋਂ ਉੱਥੋਂ ਆਪਣਾ ਨੈਟਵਰਕ ਚਲਾਉਂਦੇ ਨੇ, ਆਪਰੇਟ ਕਰਦੇ ਨੇ, ਇੱਥੇ ਬੈਠਦੇ ਉੱਥੇ ਨੇ, ਇੱਥੇ ਆਪਣੇ ਗੁਰਗੇ ਉਹਨਾਂ ਨੇ ਪਾਲੇ ਹੋਏ ਨੇ, ਉਹਨਾਂ ਨੂੰ ਸਲਾਹ ਦਿੰਦੇ ਨੇ ਕਿ ਤੁਸੀਂ ਚਲੇ ਜਾਓ, ਕਮਾਂਡ ਕਰਦੇ ਨੇ ਕਿ ਉੱਥੋਂ ਫਲਾਣੇ ਬੰਦੇ ਕੋਲੋਂ ਪੈਸੇ ਲੈਣੇ ਨੇ ਚਲਾ ਜਾ, ਨਹੀਂ ਪੈਸੇ ਲੈਣੇ ਤੇ ਉਹਨਾਂ ਨੂੰ ਗੋਲੀ ਮਾਰ ਦੇ।
ਆਪਰੇਟ ਕਰਦੇ
ਕਿਆ ਇਹ ਵੀ ਇੱਕ ਕਾਰਨ ਹੈ ਜਸਟਿਨ ਟਰੂਡੋ ਦੇ ਆਉਣ ਦਾ ਬਾਅਦ ਥੱਲੇ ਆਉਣ ਦਾ?
ਬਿਲਕੁਲ ਤੁਹਾਡੀ ਗੱਲ ਸਹੀ ਆ। ਦੇਖੋ, ਜਿਹੜੇ ਇੱਥੇ ਅਸੀਂ ਲੋਕੀ ਆ, ਜਿਹੜੇ ਇੱਥੇ ਸਾਡੇ ਬੱਚੇ ਨੇ, ਇੱਥੇ ਤੁਸੀਂ ਜਿੱਦਾਂ ਕਰਦੇ ਪਏ ਹੋ, ਉੱਥੇ ਜਾ ਕੇ ਦੇਖੋ ਕਿਵੇਂ ਉਹਨਾਂ ਨੇ ਉਹ ਸਿਸਟਮ ਨੂੰ ਖਰਾਬ ਕੀਤਾ। ਤੁਸੀਂ ਗੱਲ ਕੀਤੀ ਆ ਡੀਜੇ ਲਾਉਣ ਵਾਲੀ, ਉਹ ਕਰਨ ਵਾਲੀ। ਜਸਟ ਮੈਂ ਹੁਣੇ ਕੈਲਗਰੀ ਤੋਂ ਆਇਆ ਵਾਂ, ਉੱਥੇ ਇੱਕ ਸਿਧਾਣਾ ਬਹੁਤ ਵੱਡਾ ਇੱਕ ਕਮਿਊਨਿਟੀ ਬਣੀ ਹੋਈ ਆ, ਬੜਾ ਵੱਡਾ ਮਾਲ ਆ। ਲੋਕਾਂ ਨੇ ਇਕੱਠੇ ਕਰਕੇ ਪੁਲਿਸ ਨੂੰ ਕੰਪਲੇਂਟ ਕੀਤੀ ਵੀ ਸਾਨੂੰ ਕਿਤੇ ਹੋਰ ਲੈ ਜਾਓ। ਉੱਥੇ ਸ਼ਾਮ ਨੂੰ ਬੱਚੇ ਆਪਣੀਆਂ ਗੱਡੀਆਂ ਲੈ ਕੇ ਉੱਤੇ ਉੱਤੇ ਡੀਜੇ ਲਾ ਕੇ ਤੇ ਬੈਠੀਆਂ ਉਹ ਗੱਲਾਂ ਕਰਦੇ ਪਏ ਨੇ ਕਿ ਆਮ ਲੇਡੀਜ਼ ਦਾ ਉੱਥੋਂ ਲੰਘਣਾ ਬਹੁਤ ਮੁਸ਼ਕਲ ਸੀ। ਆ ਲੇਟੈਸਟ ਹੀ ਮੇਰਾ ਖਿਆਲ YouTube ਤੇ ਸਾਰਾ ਪਿਆ ਹੋਇਆ ਹੈ। ਕਿਉਂਕਿ ਇਹ ਬੱਚਿਆਂ ਨੇ ਜਾ ਕੇ, ਮੈਂ ਇਹ ਨਹੀਂ ਕਹਿੰਦਾ ਸਾਰੇ ਬੱਚੇ ਖਰਾਬ ਨੇ, ਪਰ ਮੈਂ ਇਸ ਗੱਲ 'ਚ ਵੀ ਕੋਈ ਸੰਕੋਚ ਨਹੀਂ ਆ ਕਿ ਜੋ ਉੱਥੇ ਮਾੜਾ ਕੰਮ ਕੀਤਾ ਵਾ ਸਾਡੇ ਬੱਚਿਆਂ ਨੇ ਕੀਤਾ ਵਾ, ਮੈਂ ਐਕਸੈਪਟ ਕਰਨ ਨੂੰ ਤਿਆਰ ਆ। ਕਿਉਂ ਕਿ ਬੁਰਾ ਨਾ ਮੰਨਿਓ ਮੇਰੇ ਵੀਰੋ, ਆਪਾਂ ਇੱਥੇ ਕਿੱਲੇ ਵੇਚ ਕੇ ਬੱਚਿਆਂ ਨੂੰ ਉੱਥੇ ਭੇਜਤਾ।
ਬੱਚੇ ਨੂੰ ਹਰ ਫੈਸਿਲਿਟੀ ਦੇ ਦਿੱਤੀ। ਉਹ ਬੱਚਿਆਂ ਨੇ ਉੱਥੇ ਜਾ ਕੇ ਇਹ ਨਹੀਂ ਵੇਖਿਆ ਮੇਰੇ ਮਾਂ ਪਿਓ ਦੀ ਪਿੱਛੇ ਦਿਸ਼ਾ ਕੀ ਆ, ਕਿਸ ਹਾਲਤ 'ਚ ਪੈਸੇ ਦਿੱਤੇ ਨੇ। ਉੱਥੇ ਆਪਣੇ ਪੂਰਾ ਜਾਂਦਿਆਂ ਐਪਲ ਫੋਨ ਲੈ ਲਿਆ, ਵੱਡੀਆਂ ਗੱਡੀਆਂ ਲੈ ਲਈਆਂ, ਘਰ ਲੈ ਲਏ, ਉਹ ਕਰ ਲਿਆ, ਉਹ ਚੌਂਕ 'ਚ ਖਲੋ ਗੇੜੀਆਂ। ਉਹ ਜੋ ਇੱਥੇ ਤੁਸੀਂ ਗੇੜੀਆਂ ਮਾਰਦੇ ਪਏ ਸੀ ਨਾ ਯੂਨੀਵਰਸਿਟੀ ਖਾਲਸਾ ਕਾਲਜ 'ਚ, ਮੇਰਾ ਖਿਆਲ ਉੱਥੇ ਲਗਭਗ ਇਹੋ ਹੀ ਕੰਮ ਚੱਲਦਾ ਪਿਆ ਵਾ। ਇਸ ਕਰਕੇ ਉੱਥੇ ਦੇ ਗੋਰੇ ਬਹੁਤ ਇਸ ਵੇਲੇ ਫੈਡਅਪ ਹੋ ਗਏ ਨੇ। ਨਾ ਤੁਹਾਨੂੰ ਕਾਰ ਪਾਰਕਿੰਗ ਦਾ ਪਤਾ, ਨਾ ਤੁਹਾਨੂੰ ਗੱਲ ਕਰਨ ਦਾ ਪਤਾ, ਨਾ ਤੁਹਾਨੂੰ ਰਹਿਣ ਸਹਿਣ ਦਾ ਪਤਾ। ਇਸ ਕਰਕੇ ਉਹ ਬੰਦੇ ਇਸ ਵੇਲੇ ਤੁਹਾਨੂੰ ਕਹਿੰਦੇ ਨੇ, "You go back, you go back, I want to my country."
Okay, Justin Trudeau ਦੇ ਅਸਤੀਫੇ ਦੀ ਵਜ੍ਹਾ ਤਾਂ ਅਸੀਂ ਜਾਣਦੇ ਹਾਂ ਕਿ ਵੀ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਕ੍ਰਾਈਸਿਸ ਆ ਗਿਆ। ਉੱਥੇ ਇੱਕ ਚੀਜ਼ ਹੋਰ ਦੇਖੀਏ, ਪ੍ਰਾਪਰਟੀਆਂ ਬਹੁਤ ਮਹਿੰਗੀ ਹੋ ਗਈਆਂ ਨੇ। ਅ, ਇੱਕ ਫਲੈਟ ਲੈਣਾ ਵੀ ਇਸ ਵੇਲੇ ਅ, ਬਹੁਤ ਮੁਸ਼ਕਲ ਹੋ ਗਿਆ ਹੈ। ਅ, ਪੰਜਾਬੀਆਂ ਲਈ ਤਾਂ ਮੁਸ਼ਕਲ ਪਹਿਲੇ ਵੀ ਸੀਗਾ ਤੇ ਹੁਣ ਵੀ ਹੈ, ਪਰ ਉੱਥੋਂ ਦੇ ਜਿਹੜੇ ਵਸਨੀਕ ਅੰਗਰੇਜ਼ ਨੇ, ਉਹਨਾਂ ਨੂੰ ਵੀ ਹੁਣ ਖਰੀਦਣਾ ਖਰੀਦਣਾ ਬਹੁਤ ਮੁਸ਼ਕਲ ਹੋ ਗਿਆ ਹੋਇਆ, ਕਿਉਂਕਿ ਉਹਦੇ ਰੇਟ ਹੀ ਇੰਨੇ ਵੱਧ ਗਏ ਨੇ ਕਿ ਉਹਨਾਂ ਲਈ ਵੀ ਈਵਨ ਕਿਰਾਇਆ ਬਹੁਤ ਜ਼ਿਆਦਾ ਹੋ ਗਿਆ।
ਇਹ ਦੇਖੋ, ਰੇਟ ਕਿੰਨਾ ਵਧਾਤੇ।
ਹੂੰ
ਇਹ ਰੇਟ ਕਿੱਦਾਂ ਵੱਧ ਗਏ, ਮਹਿੰਗਾਈ ਕਿੱਦਾਂ ਵੱਧ ਗਈ, ਇਹ ਸਾਰੇ ਦੇ ਪਿੱਛੇ ਤੁਸੀਂ ਜੇ ਬੜੇ ਗਹਿਰਾਈ ਨਾਲ ਸੋਚੋਗੇ ਤੇ ਉਹਨਾਂ ਦੇ ਜ਼ਿੰਮੇਵਾਰ ਆਪਾਂ ਹੀ ਆ, ਕਿਉਂਕਿ ਜਿਹੜਾ ਉੱਥੇ ਮਕਾਨ ਅੱਜ ਤੋਂ ਪਹਿਲਾਂ ਚਾਰ ਜਾਂ ਪੰਜ ਲੱਖ ਰੁਪਏ 'ਚ ਸੈਟਿੰਗ ਹੋ ਜਾਂਦੀ ਸੀ, ਉਹ ਅੱਜ ਵੇਲੇ ਬਾਰਾਂ ਬਾਰਾਂ ਲੱਖ ਦਾ ਹੋਇਆ ਪਿਆ।
ਮਿਲ ਜਾਂਦਾ। ਹੂੰ ਹੂੰ
ਦੂਜੀ ਗੱਲ ਹੋਰ ਮੈਂ ਖਾਸ ਕਰਕੇ ਤੁਹਾਨੂੰ ਆਪਣੀ ਕੈਲਗਰੀ ਦੀ ਗੱਲ ਦੱਸਦਾ ਵਾਂ। ਜਿਹੜੇ ਉੱਥੇ ਹੈਗੇ ਸੀ, ਸ਼ੁਰੂ ਸ਼ੁਰੂ ਚ ਜਾ ਕੇ ਟੋਰਾਂਟੋ ਬਸੇ ਸੀ, ਉਹਨਾਂ ਨੇ ਮਕਾਨ ਆਪਣਾ ਲੈ ਲਿਆ। ਉਹ ਉੱਥੋਂ ਆਪਣਾ ਮਕਾਨ ਵੇਚ ਕੇ ਇੱਥੇ ਆਣ ਕੇ ਦੋ ਦੋ ਤਿੰਨ ਤਿੰਨ ਮਕਾਨ ਲੈ ਰਹੇ ਨੇ। ਜਿਹੜਾ ਪੰਜ ਲੱਖ ਰੁਪਏ ਦਾ ਸੀ, ਉਹ ਇਸ ਵੇਲੇ ਦਸ ਦਸ ਲੱਖ ਰੁਪਏ ਚ ਲੈ ਰਹੇ ਨੇ। ਇਹਨਾਂ ਨੇ ਸਾਡੇ ਉਹ ਪ੍ਰਾਈਸ ਇਨਕਰੀਜ਼ ਕਰਤੇ ਨੇ। ਇਸ ਕਰਕੇ ਉੱਥੇ ਦੇ ਲੋਕੀ ਵੀ ਤੰਗ ਹੋ ਗਏ, ਆ ਬੱਚੇ ਵੀ ਤੰਗ ਹੋ ਗਏ ਜਿਹਨਾਂ ਲੈਣੇ ਸੀ, ਤੇ ਉੱਥੇ ਦੇ ਵਸਨੀਕ ਵੀ ਤੰਗ ਹੋ ਗਏ। ਇਸੇ ਤਰ੍ਹਾਂ ਹੀ ਤੁਸੀਂ ਵੇਖ ਲਓ ਆਪਣੀ ਗਰੋਸਰੀ ਦਾ ਕੀ ਸਿਸਟਮ ਚੱਲਿਆ। ਮੈਨੂੰ ਯਾਦ ਆ ਕਿ ਮੈਂ ਪਹਿਲਾਂ ਤਿੰਨ ਕੁ ਸਾਲ ਪਹਿਲਾਂ ਮੈਂ ਗਿਆ ਸੀ, ਉਸ ਸਮੇਂ ਜਿਹੜੀ ਗਰੋਸਰੀ ਸੀ ਦੋ ਹਜ਼ਾਰ ਰੁਪਏ ਦੀ ਸਫੀਸ਼ੀਐਂਟ ਕੰਮ ਹੋ ਜਾਂਦਾ ਸੀ ਉਹ। ਅੱਜ ਉਹ ਦੋ ਹਜ਼ਾਰ ਰੁਪਏ ਦੀ ਜਿਹੜੀ ਗਰੋਸਰੀ ਆ, ਉਹ ਲਗਭਗ ਪੰਜ ਹਜ਼ਾਰ ਰੁਪਏ 'ਚ ਤੁਸੀਂ ਲਓਗੇ ਤਾਂ ਤੁਹਾਡਾ ਘਰ ਦਾ ਨਾਰਮਲ ਖਰਚਾ ਚੱਲਦਾ ਵਾ।
ਜਸਟਿਨ ਟਰੂਡੋ ਦੀ ਲਿਬਰਲਾਈਜ਼ ਇੱਕ ਇਸ ਮਨੋਂ ਵੀ ਜਾਣਿਆ, ਜਦੋਂ ਉੱਥੇ ਗਰੋਸਰੀ ਦਾ ਰੇਟ ਵੱਧ ਗਿਆ ਸੀਗਾ, ਅ, ਜਦੋਂ ਮਹਿੰਗਾਈ ਵੱਧ ਗਈ ਸੀਗੀ, ਤੇ ਉਹਨਾਂ ਦੀ ਸਰਕਾਰ ਵੱਲੋਂ ਉਦੋਂ ਵੀ ਕੁਝ ਲੋਕਾਂ ਨੂੰ ਹੈਲਪ ਕੀਤੀ ਗਈ ਸੀਗੀ ਕਿ ਲੋਕਾਂ ਨੂੰ ਉਹਦਾ ਅ, ਭੱਤਾ ਵੀ ਦਿੱਤਾ ਗਿਆ ਸੀਗਾ। ਮਗਰ ਹਾਲਾਤ ਕੈਨੇਡਾ ਦੇ ਹੁਣ ਉਹੋ ਜਿਹੇ ਨਹੀਂ ਨਜ਼ਰ ਆ ਰਹੇ। ਠੀਕ ਹੈ, ਤੁਸੀਂ ਅ, ਪੰਜਾਬੀਆਂ ਨੂੰ ਜਾਂ ਹਿੰਦੁਸਤਾਨੀਆਂ ਨੂੰ ਵੀਜ਼ਾ ਦੇਣਾ ਬੰਦ ਕਰ ਦਿੱਤਾ ਹੈ। ਜੇ ਹੁਣ ਤੁਸੀਂ ਵੀਜ਼ਾ ਦੇਣਾ ਬੰਦ ਕਰ ਦਿੱਤਾ ਹੈ ਤੇ ਉੱਥੋਂ ਦੀ ਇਕਨੋਮੀ ਕਿਵੇਂ ਅੱਗੇ ਅ, ਚੱਲੇਗੀ? ਕਿਉਂਕਿ ਜ਼ਿਆਦਾ ਜ਼ਿਆਦਾ ਤਾਂ ਕੈਨੇਡਾ ਇਟਸੈਲਫ, ਜੇ ਅਸੀਂ ਕਿਹਾ ਜਾ ਰਿਹਾ, ਟੂਰਿਸਟ ਦੇ ਉੱਤੇ ਅ, ਜ਼ਿਆਦਾ ਚੱਲਦਾ ਹੈ ਕੈਨੇਡਾ। ਕੈਨੇਡਾ ਟੂਰਿਸਟ ਦੇ ਉੱਤੇ ਚੱਲਦਾ ਸੀ, ਸਟੱਡੀ ਵੀਜ਼ਾ ਤੇ ਸਟੂਡੈਂਟ ਜਾਂਦੇ ਸੀ, ਉਹਨਾਂ ਦੇ ਉੱਤੇ ਚੱਲਦਾ ਸੀਗਾ। ਕਿਆ ਹੁਣ ਉਹਨੂੰ ਇਹਦਾ ਇਹਦਾ ਅਸਰ ਨਹੀਂ ਵੇਖਣਾ ਪਏਗਾ ਕਿ ਜਦੋਂ ਉਹਨਾਂ ਨੇ ਬੰਦ ਹੀ ਸਾਰਾ ਕੁਝ ਕਰਤਾ, ਸਟੂਡੈਂਟ ਨਹੀਂ ਆਣਗੇ, ਵੀਜ਼ਾ ਨਹੀਂ ਦੇਗਾ, ਤੇ ਉਹਦੀ ਟੂਰਿਸਟ ਇੰਡਸਟਰੀ ਨੂੰ ਨਹੀਂ ਫਰਕ ਪਏਗਾ?
ਦੇਖ, ਇੱਥੇ ਸਭ ਦਾ ਵੱਡਾ ਕੰਮ ਆ ਗਿਆ ਵੀ ਇਸ ਵੇਲੇ ਅਗਲੇ ਸਾਲ ਵੋਟਾਂ ਨੇ, ਇਸ ਸਾਲ ਹੀ ਬਲਕਿ ਵੋਟਾਂ ਨੇ ਸਤੰਬਰ ਅਕਤੂਬਰ ਦੇ ਵਿੱਚ। ਇਹ ਜੋ ਵੀ ਕੁਝ ਹੋ ਰਿਹਾ ਨਾ ਇਸ ਵੇਲੇ, ਤੁਸੀਂ ਲੇਟੈਸਟ ਤੁਸੀਂ ਵੇਖ ਲਓ ਅਪ ਟੂ ਡੇਟ ਕੀ ਹੈਗਾ ਵਾ। ਪਹਿਲਾਂ ਤੁਹਾਨੂੰ ਦਸ ਸਾਲ ਦਾ ਸੁਪਰ ਵੀਜ਼ਾ ਮਿਲਦਾ ਸੀ, ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਆਓ, ਕੋਈ ਨਹੀਂ ਪੁੱਛਦਾ ਸੀ। ਹੁਣ ਭਾਵੇਂ ਤੁਹਾਨੂੰ ਵੀਜ਼ਾ ਮਿਲਦਾ ਪਿਆ ਵਾ, ਉਹਨਾਂ ਪਾਰਟਿਕੂਲਰ ਟਾਈਮ ਰੱਖਤਾ ਵਾ ਵੀ ਐਦੋਂ ਤੁਸੀਂ ਜਾਣਾ ਤੇ ਐਦੋਂ ਵਾਪਸ ਆਉਣਾ, ਪਹਿਲੇ ਵਾਲੇ ਕੰਮ ਨਹੀਂ ਹੈਗੇ। ਦੂਜਾ ਵੇਖੋ ਕਿੱਡਾ ਵੱਡਾ, ਇੱਥੇ ਜਾਂਦਾ ਸੀ ਬੰਦਾ, ਟੂਰਿਸਟ ਜਾਂਦਾ ਸੀ ਦੋ ਚਾਰ ਛੇ ਮਹੀਨੇ ਵਾਸਤੇ, ਉੱਥੇ ਅੱਗੇ ਐਲ ਐਮ I ਲੈ ਲੈਂਦਾ ਸੀ, ਉਹ ਲੈ ਕੇ ਉਹਨੂੰ ਆਪਣੇ ਵਰਕ ਪਰਮਿਟ ਤੇ ਕਨਵਰਟ ਕਰ ਲੈਂਦਾ ਸੀ। ਬਹੁਤ ਲੋਕੀ ਉੱਥੇ ਜਾ ਕੇ ਸੈੱਟ ਹੋਏ ਨੇ, ਬਹੁਤ ਚੰਗੀ ਗੱਲ ਆ। ਇਸ ਵੇਲੇ ਉਹਨਾਂ ਉਹ ਵੀ ਬੰਦ ਕਰਤਾ ਕਿ ਜਿਹੜੇ ਤੁਹਾਡੇ ਐਲ ਐਮ I ਦੇ ਪੰਜ ਪੰਜਾਹ ਪੁਆਇੰਟ ਸੀ, ਉਹ ਤੁਹਾਨੂੰ ਨਹੀਂ ਮਿਲਣੇ। ਉਹਦਾ ਕਾਰਨ ਇਹ ਹੋਈ ਕਿ ਤੁਹਾਨੂੰ ਰੋਕਣਾ ਚਾਹੁੰਦੇ ਨੇ ਹੁਣ। ਉਹਦਾ ਉਹ ਤਾਂ ਕਿ ਇਸ ਵੇਲੇ ਲੋਕਲ ਜਿਹੜੇ ਲੋਕੀ ਉੱਥੇ ਨੇ, ਉੱਥੇ ਦੇ ਗੋਰੇ ਨੇ, ਉਹਨਾਂ ਦਾ ਬੜਾ ਪ੍ਰੈਸ਼ਰ ਪੈ ਗਿਆ ਇਸ ਵੇਲੇ ਉਹ ਗੌਰਮੈਂਟ ਉੱਤੇ ਵੀ ਤੁਹਾਡੇ ਕਰਕੇ ਇਹ ਸਾਰਾ ਸਿਸਟਮ ਖਰਾਬ ਹੋ ਗਿਆ। ਉਹਨੂੰ ਖੁਸ਼ ਕਰਨ ਵਾਸਤੇ, ਵੋਟਾਂ ਲੈਣ ਵਾਸਤੇ ਇਸ ਵੇਲੇ ਡੇ ਟੂ ਡੇ ਤੁਸੀਂ ਜਦੋਂ ਆਪਣਾ ਸਵੇਰੇ ਖਬਰਾਂ ਸੁਣੋ, ਤੁਹਾਨੂੰ ਕੈਨੇਡਾ ਦੀ ਜ਼ਰੂਰ ਖਬਰ ਮਿਲੇਗੀ ਵੀ ਅੱਜ ਨਵਾਂ ਰੂਲ ਆ ਆ ਗਿਆ, ਅੱਜ ਉਹਨਾਂ ਨੇ ਆਹ ਕਰਤਾ, ਆਹ ਤੁਸੀਂ ਨਹੀਂ ਆ ਸਕਦੇ। ਹੁਣ ਪਿੱਛੇ ਤੁਸੀਂ ਸੁਣਿਆ ਹੋਏਗਾ ਕਿ ਗ੍ਰੈਂਡਫਾਦਰ, ਮਦਰ ਫਾਦਰ ਤੁਸੀਂ ਜਿਹਦਾ ਜਿੱਦਾਂ ਹੈਗਾ ਸੀ, ਤੁਸੀਂ ਉਹਦੇ ਵੀ ਸਪਾਂਸਰ ਨਹੀਂ ਕਰ ਸਕਦੇ। ਇਹ ਲੇਟੈਸਟ ਅਪਡੇਟ ਅੱਜ ਦੀ।
ਅੱਛਾ, ਹੁਣ ਨਟਸ਼ੈਲ ਦੇ ਵਿੱਚ ਲਾਸਟ ਸ਼ਰਮਾ ਜੀ ਅਸੀਂ ਗੱਲ ਕਰਾਂਗੇ ਕਿ ਹੁਣ ਤਾਜ਼ਾ ਹਾਲਾਤ ਕੀ ਹੈ, ਕੈਨੇਡਾ ਦੀ ਰਾਜਨੀਤੀ ਕਿਸ ਤਰਫ ਜਾ ਰਹੀ ਹੈ, ਕਿਉਂਕਿ ਅਮਰੀਕਾ ਵੀ ਦਬਾਅ ਪਾ ਰਿਹਾ ਹੈ ਕਿ ਕੈਨੇਡਾ ਨੂੰ ਆਪਣਾ ਹੀ ਗਣਰਾਜ ਬਣਾ, ਆਪਣਾ ਹੀ ਸਟੇਟ ਬਣਾ ਲਿਆ ਜਾਏ। ਕਿਆ ਕਿਹੋ ਜਿਹੀ ਤੁਹਾਨੂੰ ਲੱਗਦਾ ਹੈ ਸਰਕਾਰ ਹੁਣ ਉੱਥੇ ਨਵੀਂ ਬਣੇਗੀ? ਕਿਆ ਉਹਦੀ ਪਾਲਿਸੀਜ਼ ਪੰਜਾਬੀਆਂ ਨੂੰ, ਖਾਸ ਕਰਕੇ ਹਿੰਦੁਸਤਾਨੀਆਂ ਨੂੰ ਪਹਿਲੇ ਵਰਗੀਆਂ ਮਿਲਣਗੀਆਂ ਜਾਂ ਉਹ ਕੁਝ ਚੇਂਜਸ ਕਰਨਗੇ ਇਹਦੇ ਵਿੱਚ?
ਦੇਖੋ, ਇਹ ਬਹੁਤ ਇੰਪੋਰਟੈਂਟ ਕੁਐਸਚਨ ਤੁਹਾਡਾ, ਕਿਉਂਕਿ ਸਾਡਾ ਭਾਵੇਂ ਮੈਂ ਉੱਥੇ ਪੀਆਰ ਹਾਂ, ਫਿਰ ਵੀ ਸਾਡਾ ਦਿਲ ਇਸ ਵੇਲੇ ਪੰਜਾਬੀ ਹੈ। ਉੱਥੇ ਜੋ ਵੀ ਕੋਈ ਰੂਲ ਰੈਗੂਲੇਸ਼ਨ ਬਣਦਾ ਵਾ, ਸਾਨੂੰ ਹੁੰਦਾ ਵਾ ਕਿ ਸਾਡੇ ਦੇਸ਼ ਵਾਸਤੇ, ਸਾਡੇ ਪੰਜਾਬ ਵਾਸਤੇ ਉਹ ਕਿੱਦਾਂ ਦਾ ਹੋਏਗਾ। ਇਸ ਵੇਲੇ ਸਭ ਦੇ ਜ਼ਿਹਨ ਵਿੱਚ ਇਹੋ ਆ ਵੀ ਜਿਹੜੀ ਨਵੀਂ ਸਰਕਾਰ ਆਉਂਦੀ ਆ, ਨਵਾਂ ਬੰਦਾ ਆਉਂਦਾ ਵਾ, ਉਹਦੇ ਵੱਲ ਅੱਖਾਂ ਲੱਗੀਆਂ ਹੋਈਆਂ ਨੇ ਵੀ ਉਹ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਆ, ਇਹਨੂੰ ਕਿੱਦਾਂ ਲੈ ਕੇ ਅੱਗੇ ਚੱਲੇਗਾ। ਜੇ ਤੇ ਮੰਨ ਲਓ ਜੋ ਹਾਲਾਤ ਚੱਲਦੇ ਪਏ ਨੇ ਅੱਜ ਦੇ, ਉਹ ਤੇ ਬਹੁਤ ਮੁਸ਼ਕਲ ਨੇ, ਇਹ ਤੇ ਗੱਲ ਮੰਨ ਕੇ ਚੱਲੋ। ਕੋਈ ਅੱਛਾ ਬੰਦਾ ਆ ਜਾਏ, ਜਿੱਦਾਂ ਹੁਣ ਉਹਦੀ ਉਹਦੇ ਫਾਈਨਾਂਸ ਮਿਨਿਸਟਰ ਨੇ ਵੀ ਅਸਤੀਫਾ ਦੇ ਦਿੱਤਾ ਸੀ, ਉਹਦੇ ਆਪਣੇ ਮੰਤਰੀ, ਆਪਣੇ ਐਮਪੀ ਜਿਹੜੇ ਨੇ, ਉਹ ਗਿਆਰਾਂ ਬਾਰਾਂ ਸਾਈਡ ਤੇ ਹੋ ਗਏ ਸੀ, ਇੱਕ ਸੌ ਸੱਠ ਦੇ ਵਿੱਚੋਂ ਪੰਤਾਲੀ, ਇੱਕ ਸੌ ਪੰਤਾਲੀ ਸਾਈਡ ਤੇ ਹੋ ਗਏ। ਉਹ ਅਸਤੀਫਾ ਤੇ ਦੇਣਾ ਹੀ ਪੈਣਾ ਸੀ ਉਹਨੂੰ। ਉਹਦੇ ਬਾਅਦ ਹੁਣ ਦੋ ਮਹੀਨੇ ਅਗਲੇ ਉਹਨੇ ਹੋਰ ਉਹ ਹੋ ਗਿਆ, ਉਹਦੇ ਚੱਲਣਾ ਵਾ ਇਹੋ ਕਾਰਿਆ ਵਿਹਾਰ। ਬਟ ਇਹ ਇਸ ਵੇਲੇ ਪਰਮਾਤਮਾ ਅੱਗੇ ਦੁਆ ਕਰੋ। ਵੈਸੇ ਤਿੰਨ ਚਾਰ ਜਿਹੜੇ ਲਾਈਨ 'ਚ ਹੈਗੇ ਨੇ, ਉਹਨਾਂ ਦੇ ਜਿਹੜੇ ਰਿਲੇਸ਼ਨ ਸਾਡੇ ਨਾਲ ਨੇ, ਲਗਭਗ ਠੀਕ ਹੀ ਕਹਿ ਸਕਦੇ ਆ।
ਖਰਾਬ ਨਹੀਂ ਹੈ, ਠੀਕ ਹੀ ਕਹਿ ਸਕਦੇ ਹਾਂ। ਜਿਹੜੀ ਉਹਦੀ ਫਾਈਨਾਂਸ ਮਿਨਿਸਟਰ ਸੀ, ਠੀਕ ਹੈ ਜੀ, ਜਿਹੜਾ ਹੁਣ ਨਵਾਂ ਇੱਕ ਆਪਣੇ ਪੰਜਾਬ ਦੇ ਗਵਰਨਰ ਨੇ ਗੌਰਵ ਜਿਹੜਾ, ਉਹਨਾਂ ਨੂੰ ਆਪਣੀ ਉਹ ਨਾਮਜ਼ਦਗੀ ਦਿੱਤੀ ਆਪਣੇ ਉਹਦੇ ਵਾਸਤੇ। ਜੇ ਇਹ ਆ ਜਾਂਦੇ ਨੇ, ਕੁਛ ਹੱਦ ਤੱਕ ਕਹਿ ਸਕਦੇ ਹਾਂ ਕਿ ਕੁਛ ਪਾਲਿਸੀਆਂ ਜਿਹੜੀਆਂ ਸਾਡੇ ਫੇਵਰੇਬਲ ਹੋਣਗੀਆਂ ਪੰਜਾਬ ਵਾਸਤੇ, ਇੰਡੀਆ ਵਾਸਤੇ, ਉਹ ਜੇ ਕੰਟੀਨਿਊ ਚੱਲਦੀਆਂ ਰਹਿਣਗੀਆਂ ਤੇ ਫਿਰ ਤੇ ਸਾਡਾ ਫਾਇਦਾ ਵਾ, ਤੇ ਨਹੀਂ ਤੇ ਤੁਹਾਡੇ ਸਾਹਮਣੇ ਅਮਰੀਕਾ ਦੇ ਉਹ ਰਾਸ਼ਟਰਪਤੀ, ਮੈਂ ਵੀਹ ਤਰੀਕ ਨੂੰ ਸਹੁੰ ਲੈਣੀ ਉਹਨੇ, ਤੇ ਪਹਿਲਾਂ ਹੀ ਕਹਿ ਤਾ ਵਾ ਵੀ ਆ ਜਾਓ ਤੁਸੀਂ ਮੇਰੇ ਵਿੱਚ, ਨਾਲ ਉਹ ਧਮਕੀ ਵੀ ਦੇ ਦਿੱਤੀ ਆ, ਜੇ ਨਹੀਂ ਆਏ ਤਾਂ ਅਸੀਂ ਤੁਹਾਡਾ ਪੱਚੀ ਪਰਸੈਂਟ ਉਹਦੀ ਟੈਕਸ ਤੁਹਾਡੇ ਵਧਾ ਦੇਣੇ ਨੇ, ਨਹੀਂ ਤੇ ਮੇਰਾ ਇਕਵੰਜਵਾਂ ਸੂਬਾ ਆਣ ਕੇ ਬਣ ਜਾਓ, ਤੁਹਾਡੇ ਸੱਠ ਪਰਸੈਂਟ ਟੈਕਸ ਖਤਮ ਕਰ ਦਿਆਂਗੇ। ਇਹ ਹੁਣ ਤੁਹਾਨੂੰ ਆਪਣੀ ਹੋਂਦ ਆਪ ਬਚਾਉਣੀ ਪੈਣੀ ਆ ਮਿਲ ਕੇ। ਮੇਰੀ ਤੇ ਇਹੋ ਦੁਆ ਪ੍ਰਮਾਤਮਾ ਅੱਗੇ ਵੀ ਚੰਗੀ ਸਰਕਾਰ ਆਵੇ ਸਾਡੇ ਪੰਜਾਬ ਵਾਸਤੇ ਤੇ ਸਾਡੇ ਦੇਸ਼ ਵਾਸਤੇ, ਜਿਹੜੀ ਮਿਲ ਕੇ ਇਹਨੂੰ ਅੱਗੇ ਲੈ ਕੇ ਜਾ ਸਕੇ।
ਸ਼ੁਕਰੀਆ ਸ਼ਰਮਾ ਜੀ। ਸੋ ਸ਼ਰਮਾ ਜੀ ਐਨ ਆਰ I ਨੇ ਕੈਨੇਡਾ ਤੋਂ, ਇੱਥੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬਤੌਰ ਆਰਮੀ ਦੇ ਕੈਪਟਨ ਰਿਟਾਇਰ ਹੋਏ ਨੇ, ਜਿਹੜੇ ਆਪਣੇ ਬੱਚਿਆਂ ਨਾਲ ਜਾ ਕੇ ਉੱਥੇ ਪੀ ਆਰ ਜਿਨ੍ਹਾਂ ਨੂੰ ਮਿਲ ਚੁੱਕੀ ਹੈ। ਉਹਨਾਂ ਨੇ ਕੈਨੇਡਾ ਦੇ ਹਾਲਾਤ ਬਿਆਨ ਕੀਤੇ ਨੇ, ਜਿਹੜੇ ਮੌਜੂਦਾ ਹਾਲਾਤ ਨੇ। ਜਸਟਿਨ ਟਰੂਡੋ ਦੇ ਅਸਤੀਫਾ ਦੇਣ ਤੋਂ ਬਾਅਦ ਹੁਣ ਨੱਬੇ ਦਿਨ ਦਾ ਸਮੇਂ ਹੈ ਕਿ ਉਸ ਜਗ੍ਹਾ ਦੇ ਉੱਤੇ ਜਸਟਿਨ ਟਰੂਡੋ ਦੀ ਜਗ੍ਹਾ ਤੇ ਕਿਸੇ ਨੂੰ ਚੁਣਿਆ ਜਾਏਗਾ, ਇਲੈਕਸ਼ਨ ਹੋਣਗੇ, ਇਲੈਕਸ਼ਨ ਤੇ ਕਿਸ ਪਾਰਟੀ ਨੂੰ ਸਮਰਥਨ ਉੱਥੋਂ ਦੀ ਸਰਕਾਰ ਦਿੰਦੇ, ਉੱਥੋਂ ਦੇ ਲੋਕ ਦਿੰਦੇ ਨੇ, ਇਹ ਸਮੇਂ ਆਉਣ ਵਾਲਾ ਦੱਸੇਗਾ। ਪਰ ਹੁਣ ਮੌਜੂਦਾ ਹਾਲਾਤ ਜੋ ਨੇ, ਕਿਉਂਕਿ ਕੈਨੇਡਾ ਸਰਕਾਰ ਵੱਲੋਂ ਜਿਹੜਾ ਪੰਜਾਬੀਆਂ ਲਈ ਖਾਸ ਕਰਕੇ ਜਿਹੜਾ ਆਉਣ ਜਾਣ ਦਾ ਟੂ ਵੀਜ਼ਾ ਬਣਾਇਆ ਹੋਇਆ ਸੀ, ਟੂਰਿਸਟ ਵੀਜ਼ਾ ਬਣਾਇਆ ਹੋਇਆ ਸੀ, ਉਹ ਨੂੰ ਬੰਦ ਕਰ ਦਿੱਤਾ ਹੈ। ਇੱਕ ਮਹੀਨੇ ਦੀ ਵੱਧ ਤੁਸੀਂ ਉੱਥੇ ਨਹੀਂ ਰਹਿ ਸਕਦੇ। ਅੱਗੇ ਤੁਹਾਨੂੰ ਟੂਰਿਸਟ ਵੀਜ਼ਾ ਹੁੰਦਾ ਸੀਗਾ ਤੇ ਦੋ ਤਿੰਨ ਮਹੀਨੇ ਤੱਕ ਤੁਸੀਂ ਰਹਿ ਸਕਦੇ ਸੀਗੇ, ਮਗਰ ਹੁਣ ਇੱਕ ਮਹੀਨੇ ਤੋਂ ਵੱਧ ਨਹੀਂ ਰਹਿ ਸਕਦੇ। ਇਸ ਤੋਂ ਇਲਾਵਾ ਜਿਹੜਾ ਸਟੱਡੀ ਵੀਜ਼ਾ ਹੈ, ਉਹਦੇ ਵਿੱਚ ਵੀ ਕਾਫੀ ਕਟੌਤ ਕੀਤੀ ਗਈ ਹੈ। ਜਿਹੜਾ ਉੱਥੇ ਪਰਮਾਨੈਂਟ ਰੈਜ਼ੀਡੈਂਸ ਹੈ, ਉਹਦੇ ਲਈ ਵੀ ਕਾਫੀ ਕਾਫੀ ਦਿੱਕਤਾਂ ਆ ਰਹੀਆਂ ਨੇ ਲੋਕਾਂ ਨੂੰ। ਕਿਆ ਪੰਜਾਬੀ ਜਿਨ੍ਹਾਂ ਦਾ ਸੁਪਨਾ ਸੀਗਾ ਸੀ ਕੈਨੇਡਾ ਜਾ ਕੇ ਵਸਣਾ, ਕਿਆ ਨਵੀਂ ਸਰਕਾਰ ਉਹਨੂੰ ਫੁੱਲਫਿਲ ਕਰ ਪਾਏਗੀ? ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।